ਪਿੰਡ ਮਹਿਮਦਪੁਰ ਵਿਖੇ ਮਾਹੌਲ ਉਸ ਵੇਲੇ ਗਮਗੀਨ ਹੋ ਗਿਆ ਜਦੋਂ ਕਰੰਟ ਲੱਗਣ ਕਾਰਨ ਦੁੱਧ ਦਾ ਕੰਮ ਕਰਨ ਵਾਲੇ ਕਿਸਾਨ ਪ੍ਰੀਤਪਾਲ ਸਿੰਘ ਦੀਆਂ 10 ਗਾਵਾਂ ਦੀ ਮੌਤ ਹੋ ਗਈ ਪ੍ਰੀਤਪਾਲ ਸਿੰਘ ਨੇ ਕਿਹਾ ਕਿ ਇਸ ਵਿੱਚ ਬਿਜਲੀ ਵਿਭਾਗ ਦੀ ਅਣਗਹਿਲੀ ਹੈ ਜਿਸ ਨਾਲ ਉਸ ਦਾ ਵੱਡਾ ਨੁਕਸਾਨ ਹੋ ਗਿਆ ਤੇ ਉਸ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਅਸੀਂ ਅੱਜ ਪਿੰਡ ਮਹਿਮਦਪੁਰ ਜਿਲ੍ਹਾ ਫਤਿਹਗੜ ਸਾਹਿਬ ਦਾ ਪਿੰਡ ਉੱਥੇ ਪਹੁੰਚੇ ਆ ਇੱਥੇ ਇੱਕ ਬਹੁਤ ਹੀ ਮਿਹਨਤੀ ਔਰ ਆਮ ਜਿਹੜਾ ਛੋਟਾ ਕਿਸਾਨ ਆ ਜਿਹੜਾ ਸਹਾਇਕ ਧੰਦੇ ਦੇ ਤੌਰ ਦੇ ਉੱਤੇ ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਕਰ ਰਿਹਾ ਸੀ ਔਰ ਤਾਚਾਨਕ ਕਿਸ ਤੈਸਾ ਮਾੜਾ ਹਾਦਸਾ ਵਾਪਰਿਆ ਕਿ ਬਿਜਲੀ ਬੋਰਡ ਦੀਆਂ ਜਿਹੜੀ ਅੰਗੈਲੀ ਦੇ ਕਾਰਨ ਜਿਹੜੀ ਇੱਕ ਤਾਰ ਹੈ ਤਾਰ ਦੇ ਨਾਲ ਇਹਦੇ ਸ਼ੈੱਡ ਦੇ ਨਾਲ ਲੱਗਣ ਕਾਰਨ ਕਾਫੀ ਸਮੇਂ ਤੋਂ ਜਿਹੜੀ ਕਰੈਕਸੀ ਔਰ ਉਸ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦਧਾਰੂ 10 گاਵਾ ਜਿਹੜੀਆਂ ਇਹ ਇੱਥੇ ਮੌਤ ਹੋ ਗਈ। ਸੋ ਮੈਂ ਸਮਝਦਾ ਜਿੱਥੇ ਇਸ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਸ਼ੂ ਪਾਲਕ ਦਾ। ਉਥੇ ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ ਕਿਉਂਕਿ ਇਹ ਦਾ ਟੋਟਲੀ ਜਿਹੜਾ ਗੁਜ਼ਾਰਾ ਹੈ ਇਹ ਇਸ ਧੰਦੇ ਦੇ ਉੱਤੇ ਚੱਲ ਰਿਹਾ ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ 2 ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ। ਔਰ ਬਿਜਲੀ ਬੋਰਡ ਦਾ ਕੋਈ ਇੱਥੇ ਕਰਮਚਾਰੀ ਨਹੀਂ ਪਹੁੰਚਿਆ ਔਰ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦੇਣ ਦਾ ਭਰੋਸਾ ਨਹੀਂ ਦਿੱਤਾ ਔਰ ਅਸੀਂ ਇੱਥੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕਿਸਾਨ ਦੀ ਇਸ ਪਸ਼ੂਪਾਲਕ ਜਿਹੜਾ ਜ਼ਿਮੀਂਦਾਰ ਹੈ ਇਹਦੀ ਮਦਦ ਕੀਤੀ ਜਾਵੇ ਉਹਨੂੰ ਵੱਧ ਤੋਂ ਵੱਧ ਜਿੰਨਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੇ ਵਿਭਾਗ ਦੀ ਇੱਥੇ ਅਣਗਹਿਲੀ ਹੋਈ ਉਸ ਵਿਭਾਗ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਸ ਵਿਭਾਗ ਤੋਂ ਜਿਹੜੀ ਇਹ ਐਡਾ ਵੱਡਾ ਨੁਕਸਾਨ ਹੋਇਆ ਉਹ ਤੋਂ ਜਿਹੜੀ ਸਰਕਾਰ ਨੂੰ ਇਹਦੀ ਪਰਪਾਈ ਕਰਾਉਣੀ ਚਾਹੀਦੀ ਹੈ ਸਾਡੀ ਮੰਗ ਆ ਔਰ ਮੈਂ ਸਮਝਦਾ ਆ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਸਾਰੇ ਜ਼ਿੰਮੇਵਾਰਾਂ ਨੂੰ ਜਿਹੜਾ ਇਹ ਕੋਈ ਨੁਕਸਾਨ ਹੁੰਦੇ ਨੇ ਸਾਨੂੰ ਅਗਾਹਾਂ ਪਹਿਲਾਂ ਹੀ ਗਾਊ ਤੌਰ ਦੇਤੇ ਧਿਆਨ ਰੱਖਣਾ ਚਾਹੀਦਾ ਔਰ ਸਾਰੇ ਪਸ਼ੂਆਂ ਦੀ ਸਾਨੂੰ ਜਿਹੜੀ ਇੰਸ਼ੋਰੈਂਸ ਹੈ ਉਹ ਵੀ ਕਰਾ ਕੇ ਰੱਖਣੀ ਚਾਹੀਦੀ ਤਾਂ ਕਿ ਜਿਹੜੀ ਇਦੀਆਂ ਐਸੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ ਉਹ ਘਟਨਾਵਾਂ ਦੇ ਵਿੱਚ ਜਦੋਂ ਕਿਸੇ ਉਹ ਉਸ ਕਿਸਾਨ ਦੀ ਕੋਈ ਨਾ ਕੋਈ ਮਦਦ ਹੋ ਸਕੇ। ਰਾਣਾ ਪ੍ਰਤਪਾਲ ਸਿੰਘ ਪਿੰਡ ਮਹਿਮਦਪੁਰ ਮੈਂ ਡੇਰੀ ਫਾਰਮ ਦਾ ਕੰਮ ਕਰਦਾ ਬਿਜਲੀ ਬੋਰਡ ਦੀ ਨਗਰੀ ਨਾਲ ਟ੍ਰਾਂਸਫਰ ਲੱਗਣ ਕਰਕੇ ਮੇਰੇ 10 ਗਾਵਾਂ ਮਰ ਗਈਆਂ ਮੈਂ ਸਰਕਾਰ ਤੋਂ ਮੰਗ ਕਰਦਾ ਤੋ ਬੰਦ ਕੇ ਮੈਨੂੰ ਮੁਆਵਜ਼ਾ ਦਿੱਤਾ ਜਾਵੇ ਮੇਰਾ ਕੰਮ ਇਸੇ ਨਾਲ ਚੱਲਦਾ ਤੇ ਹੁਣ ਕੋਈ ਅਧਿਕਾਰੀ ਪਹੁੰਚ ਨਹੀਂ ਇੱਥੇ ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹੈਗਾ ਸਾਡੇ ਕੋਲ ਕੀ ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਜਾਂ ਇਹ ਨਾਲ ਹੀ ਗੁਜ਼ਾਰਾ ਹੁੰਦਾ ਨਾ ਬਸ ਇਸੇ ਨਾਲ ਗੁਜ਼ਾਰਾ ਹੁੰਦਾ ਇਹ ਕੰਮ ਕਰਦੇ ਆਂ ਕਿੱਦਾਂ ਹੋਇਆ ਇਹ ਹਾਦਸਾ پتہ ਲੱਗਿਆ ਕੋਈ ਸਾਹਮਣੇ ਆਇਆ ਬਸ ਉਹ ਜਿਹੜੇ ਕੇਬਲ ਦੇ ਨਾਲੇ ਬਿਜਲੀ ਬੋਰਡ ਦੀ ਨਿਗਰਹੀ ਨਾਲ ਹੋਇਆ ਇਹ ਤਾਂ ਸਾਰਾ ਕੰਮ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ